ਗਰੀਬ ਤੋਂ ਗਰੀਬ ਪਰਿਵਾਰ ਅੱਜ ਉਹ ਗੰਦੇ ਤੇ ਮਾੜੇ ਉਹ ਕੈਮੀਕਲ ਨਸ਼ਿਆਂ ਦੇ ਵਿੱਚ ਉਹ ਮੌਤ ਦੀ ਲੜਾਈ ਲੜ ਕੇ ਆਪਣਾ ਇਸ ਮੇਰਾ ਪੰਜਾਬ ਨੂੰ, ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਤੇ ਸਿੰਘਾਂ ਤੇ ਸ਼ਹੀਦਾਂ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਕਿਉਂਕਿ ਅੱਜ ਪੰਜਾਬ ਦੀ ਗੱਲ ਕਰਾਂ ਨਮੋਸ਼ ਹੁੰਦੀ ਆ, ਕਿਉਂਕਿ ਸਾਡਾ ਨੌਜਵਾਨ ਵਰਗਾ, ਸਾਡੀਆਂ ਭੈਣਾਂ ਨੌਜਵਾਨ ਬੀਬੀਆਂ, ਸਾਡੀਆਂ ਭੈਣਾਂ ਨੂੰ ਵੀਰ, ਸਾਡੀਆਂ ਨੌਜਵਾਨ ਬੀਬੀਆਂ ਨੂੰ ਆਪਣੇ ਸਿਰ ਦੇ ਸਾਈਂ ਖੋਣੇ ਪੈ ਗਏ, ਸਾਡੀਆਂ ਮਾਵਾਂ ਨੂੰ ਕੱਲੇ ਕੱਲੇ ਪੁੱਤਰ ਵੀ ਖੋਣੇ ਪੈ ਰਹੇ ਨੇ ਇਸ ਨਸ਼ਿਆਂ ਦੀ ਬਦੌਲਤ ਵਿੱਚ।
ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜੇ ਗੱਲ ਕਰਦੇ ਹਾਂ ਕਿ ਚੌਦਾਂ ਅਪ੍ਰੈਲ ਦੀ, ਤਾਂ ਚੌਦਾਂ ਅਪ੍ਰੈਲ ਨੂੰ ਡਾਕਟਰ ਬੀ ਆਰ AMBADKar ਸਾਹਿਬ ਜੀ ਦਾ ਜਨਮ ਦਿਹਾੜਾ ਹੈ ਔਰ ਇਸ ਜਨਮ ਦਿਹਾੜੇ ਨੂੰ ਮਨਾਉਣ ਵਾਸਤੇ ਪੂਰਾ ਸੰਸਾਰ ਜਿਹੜਾ ਹੈ ਉਹ ਪੱਬਾਂ ਭਾਰ ਹੋਇਆ ਪਿਆ ਹੈ। ਅੱਜ POSU-NAMA ਚੈਨਲ ਦੀ ਟੀਮ ਜਿਹੜੀ ਹੈ ਉਹ ਬਕਾਇਦਾ ਤੌਰ ਤੇ ਸੁਨਾਮ ਵਿਖੇ ਪਹੁੰਚੀ ਹੈ ਔਰ ਦੱਸਦੇ ਹਾਂ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਵੀ ਅੱਜ ਇੱਥੇ ਮੌਜੂਦ ਨੇ। ਉਹਨਾਂ ਦਾ ਭਾਸ਼ਣ ਹੈ, ਲੈਕਚਰ ਹੈ ਔਰ ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣ ਆਏ ਨੇ। ਪਰ ਇਸ ਵਕਤ ਮੇਰੇ ਨਾਲ ਇੱਕ ਬਹੁਤ ਹੀ ਖੂਬਸੂਰਤ ਆਵਾਜ਼, ਇੱਕ ਅੱਛੇ ਬੁਲਾਰਿਆਂ ਚੋਂ ਜੇ ਆਪਾਂ ਉਹਨਾਂ ਦਾ ਨਾਮ ਲਈਏ, ਬੀਬੀ ਕਰਮਜੀਤ ਕੌਰ ਜੀ, ਔਰ ਉਹ ਮੇਰੇ ਨਾਲ ਸੁਨਾਮ ਤੋਂ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਬਾਬਾ ਸਾਹਿਬ ਨੇ ਇੰਨਾ ਸੰਘਰਸ਼ ਜ਼ਿੰਦਗੀ ਦਾ ਜਿਹੜਾ ਸਿਰਜਿਆ ਹੈ, ਜਿਹੜਾ ਆਉਣ ਵਾਲੇ ਭਵਿੱਖ ਵਾਸਤੇ, ਬੱਚਿਆਂ ਵਾਸਤੇ ਉਹਨਾਂ ਨੇ ਜੋ ਕੀਤਾ ਹੈ, ਉਸ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਬੀਬੀ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਇੱਥੇ ਆਏ ਹੋ, ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ। ਬਾਬਾ ਸਾਹਿਬ ਦੀ ਜੀਵਨੀ ਦੇ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ ਹੋ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ?
ਜੈ ਭੀਮ, ਜੈ ਭਾਰਤ। ਕਿਉਂਕਿ ਸਭ ਤੋਂ ਪਹਿਲਾਂ ਤਾਂ ਮੈਂ ਉਸ ਮਹਾਨ ਸੂਰਵੀਰ ਯੋਧੇ ਨੂੰ ਤੇ ਡਾਕਟਰ ਬਾਬਾ ਸਾਹਿਬ ਭੀਮ ਰਾਓ AMBADKar ਸਾਹਿਬ ਨੂੰ, ਕਿਉਂਕਿ ਉਹਨਾਂ ਨੂੰ ਮੈਂ ਸਿਜਦਾ ਕਰਦੀ ਹਾਂ ਤੇ ਸਲਾਮ ਵੀ ਕਰਦੀ ਹਾਂ, ਕਿਉਂਕਿ ਜੋ ਮੈਂ ਸੰਘਰਸ਼ ਕੀਤਾ, ਜਿਸ ਮਕਾਮ ਤੇ ਹਾਂ, ਮੈਂ ਸਿਰਫ ਉਹ ਬਾਬਾ ਸਾਹਿਬ ਜੀ ਦੀ ਦੇਣ ਕਰਕੇ ਹਾਂ। ਮੈਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਸੁਨਾਮ ਦੀ ਧਰਤੀ ਦੀ ਵਾਰਸ ਹੋਣ ਦੇ ਨਾਤੇ, ਕਿਉਂਕਿ ਮੈਂ ਸ਼ਹੀਦ ਊਧਮ ਸਿੰਘ ਨੂੰ ਵੀ ਸਿਜਦਾ ਕਰਦੀ ਹਾਂ, ਜੋ ਕਿ ਇਸ ਮਕਾਮ ਤੇ ਅਸੀਂ ਪਹੁੰਚੇ ਹਾਂ ਤਾਂ ਮੇਰੇ ਭਾਰਤ ਰਤਨ ਡਾਕਟਰ ਬਾਬਾ ਸਾਹਿਬ ਭੀਮ ਰਾਓ AMBADKar ਸਾਹਿਬ ਜੀ ਦੀ ਬਦੌਲਤਾਂ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਸੁਨਾਮ ਦੀ ਵਾਰਸ ਹੋਣ ਦੇ ਨਾਤੇ ਉਹਨਾਂ ਦੀ ਬਦੌਲਤ। ਹਾਂਜੀ।
ਬਿਲਕੁਲ। ਅੱਛਾ ਬੀਬੀ ਜੀ, ਕਾਰਨ ਕੀ ਹੈ ਕਿ ਅੱਜ ਜਿੱਦਾਂ ਤੁਸੀਂ ਗੈਦਰਿੰਗ ਦੀ ਗੱਲਬਾਤ ਕੀਤੀ ਹੈ ਕਿ ਜਿਸ ਤਰ੍ਹਾਂ ਦੀ ਗੈਦਰਿੰਗ ਹੋਣੀ ਚਾਹੀਦੀ ਹੈ ਉਹ ਗੈਦਰਿੰਗ ਨਹੀਂ ਹੋਈ? ਬਾਬਾ ਸਾਹਿਬ ਦਾ ਜਨਮ ਦਿਨ ਹੋਵੇ, ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਚੱਲਣਾ ਸਿਖਾਇਆ, ਈਵਨ ਕਿ ਖਾਸ ਕਰਕੇ ਨਾਰੀ ਦੀ ਜ਼ਿੰਦਗੀ ਦੇ ਉੱਪਰ ਤਾਂ ਬਾਬਾ ਸਾਹਿਬ ਨੇ ਬਹੁਤ ਤਕੜਾ ਸਟੈਂਡ ਲਿਆ। ਜਿੱਥੇ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਅੱਜ ਪੰਜਾਬ ਦੀਆਂ ਹੀ ਨਹੀਂ ਬਲਕਿ ਪੂਰੀ ਮਾਨਵਤਾ ਦੀਆਂ ਦੇਸ਼ ਵਾਸੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ, ਬੱਚੀਆਂ ਨੇ, ਉਹ ਜ਼ਿੰਦਗੀ ਦੇ ਹਰ ਮੁਕਾਮ ਤੇ ਪਹੁੰਚੀਆਂ ਨੇ। ਇੰਨੀ ਗੈਦਰਿੰਗ ਘੱਟ ਹੋਣ ਦਾ ਕਾਰਨ ਕੀ ਹੈ?
ਦੇਖੋ ਜੀ, ਇੱਕ ਕਾਰਨ ਆ, ਕਿਉਂਕਿ ਦੇਖੋ, ਸਾਡੀ ਸੰਘਰਸ਼ੀ ਕਮੇਟੀਆਂ ਦਾ ਹਮੇਸ਼ਾ ਉਪਰਾਲਾ ਰਹਿੰਦਾ ਕਿ ਵੱਧ ਤੋਂ ਵੱਧ ਬਾਬਾ ਸਾਹਿਬ ਦੇ ਬਾਰੇ ਜਾਂ ਸਾਡੇ ਚੱਲਣ ਫਿਰਨ ਜੋ ਕਿ ਸਾਨੂੰ ਆਜ਼ਾਦੀ ਦਵਾਈ ਆ, ਉਸ ਦੇ ਉੱਪਰ ਚਾਨਣਾ ਪਾ ਕੇ ਸਾਡੇ ਮਾਵਾਂ ਭੈਣਾਂ ਤੇ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰੀ ਆ, ਅੱਜ ਦੇ ਸਮੇਂ ਦੀ ਲੋੜ ਹੈ। ਜਿਵੇਂ ਤੁਸੀਂ ਨੌਜਵਾਨ ਵਰਗ ਦੀ ਗੱਲ ਕੀਤੀ, ਅੱਜ ਨੌਜਵਾਨ ਪੀੜ੍ਹੀ ਦੀ ਗੱਲ ਕੀਤੀ ਆ, ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਨੌਜਵਾਨ ਵਰਗ ਆ ਸਾਡਾ ਅੱਜ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਕੇ ਰਹਿ ਚੁੱਕਿਆਗਾ। ਅੱਜ ਅਸੀਂ ਦੇਖਦੇ ਹਾਂ ਸਰਿੰਜਾਂ ਹੱਥਾਂ ਦੇ ਵਿੱਚ ਤੇ ਪੱਟਾਂ ਦੇ ਵਿੱਚ ਰਹਿ ਚੁੱਕੀਆਂ ਨੇ। ਮੈਂ ਕੱਲ ਦੀ ਗੱਲ ਕਰਾਂ, ਮੈਂ ਨਿਊਜ਼ ਦੇ ਵਿੱਚ ਪੜ੍ਹਿਆ, ਕਿਉਂਕਿ ਸਾਡਾ ਭਰਾ ਇੱਕ ਪੱਟ ਦੇ ਵਿੱਚ ਹੀ ਉਹਦੀ ਸਰਿੰਜ ਲੱਗੀ ਰਹਿ ਗਈ।
ਹਾਂ, ਆਟੋ ਡਰਾਈਵਰ।
ਆਟੋ ਡਰਾਈਵਰ ਦੀ ਗੱਲ ਕਰਾਂ, ਕਿਉਂਕਿ ਗਰੀਬ ਤੋਂ ਗਰੀਬ ਪਰਿਵਾਰ ਅੱਜ ਉਹ ਗੰਦੇ ਤੇ ਮਾੜੇ ਉਹ ਕੈਮੀਕਲ ਨਸ਼ਿਆਂ ਦੇ ਵਿੱਚ ਉਹ ਮੌਤ ਦੀ ਲੜਾਈ ਲੜ ਕੇ ਆਪਣਾ ਇਸ ਮੇਰਾ ਪੰਜਾਬ ਨੂੰ, ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਤੇ ਸਿੰਘਾਂ ਤੇ ਸ਼ਹੀਦਾਂ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਕਿਉਂਕਿ ਅੱਜ ਪੰਜਾਬ ਦੀ ਗੱਲ ਕਰਾਂ ਨਮੋਸ਼ ਹੁੰਦੀਆਂ, ਕਿਉਂਕਿ ਸਾਡਾ ਨੌਜਵਾਨ ਵਰਗ ਆ, ਸਾਡੀਆਂ ਭੈਣਾਂ ਨੌਜਵਾਨ ਬੀਬੀਆਂ, ਸਾਡੀਆਂ ਭੈਣਾਂ ਨੂੰ ਵੀਰ, ਸਾਡੀਆਂ ਨੌਜਵਾਨ ਬੀਬੀਆਂ ਨੂੰ ਆਪਣੇ ਸਿਰ ਦੇ ਸਾਈਂ ਖੋਣੇ ਪੈ ਗਏ, ਸਾਡੀਆਂ ਮਾਵਾਂ ਨੂੰ ਕੱਲੇ ਕੱਲੇ ਪੁੱਤਰ ਵੀ ਖੋਣੇ ਪੈ ਰਹੇ ਨੇ ਇਸ ਨਸ਼ਿਆਂ ਦੀ ਬਦੌਲਤ ਦੇ ਵਿੱਚ। ਮੈਂ
ਕਿਹਨੂੰ ਕਾਰਨ ਇਸ ਇਸ ਦੀ ਜ਼ਿੰਮੇਵਾਰੀ ਕਿਹਨਾਂ ਦੀ ਹੈ? ਕਿਸ ਨੂੰ ਸੰਭਾਲਣ ਦੀ ਜ਼ਰੂਰਤ ਹੈ ਪੰਜਾਬ ਦੇ ਭਵਿੱਖ ਨੂੰ? ਲੇਕਿਨ ਕੀ ਉਹ ਆਪਣੇ ਪੰਜਾਬ ਦੇ ਭਵਿੱਖ ਨੂੰ ਸੰਭਾਲਣ ਦੇ ਵਿੱਚ ਕਾਮਯਾਬ ਸਰਕਾਰਾਂ ਹੋ ਰਹੀਆਂ ਨੇ ਜਾਂ ਨਹੀਂ ਹੋ ਰਹੀਆਂ?
ਦੇਖੋ ਜੀ, ਅੱਜ ਦੇ ਸਮੇਂ ਦੇ ਵਿੱਚ ਗੱਲ ਕਰਾਂ ਮੈਂ, ਅੱਜ ਦੀ ਸਰਕਾਰ ਦੀ ਗੱਲ ਕਰਾਂ ਮੈਂ, ਤਾਂ ਇਹ ਸਰਕਾਰ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਨਸ਼ਿਆਂ ਦੀ ਭੇਟ, ਗੁੰਡਾਵਾਦ ਕਹਿ ਸਕਦੀ ਹਾਂ ਮੈਂ, ਗੈਂਗਵਾਰ। ਸਾਡੀ ਧੀ ਭੈਣ ਕੋਈ ਸੇਫ ਨਹੀਂ ਅੱਜ ਦੇ ਸਮੇਂ ਦੇ। ਸਾਡਾ ਵੀਰ ਦਾ ਸਾਨੂੰ ਚਿੰਤਾ ਰਹਿੰਦੀ ਆ, ਸਾਡਾ ਵੀਰ ਕੋਈ ਘਰ ਵਾਪਸ ਆ ਗਏ ਜਾਂ ਜਾਂ ਨਹੀਂ ਆਵੇਗਾ, ਜਾਂ ਉਹ ਨਸ਼ਿਆਂ ਦੀ ਭੇਟ ਕਰਨ ਦੀ ਸ਼ਾਮਾਂ ਨੂੰ ਮੈਸੇਜ ਆ ਜਾਂਦਾ, ਜਾਂ ਉਹ ਗੈਂਗਵਾਰ ਦੀ ਚੜਨ ਦੀ ਭੇਟ ਆ।
ਪਰ ਪੰਜਾਬ ਸਰਕਾਰ ਨੇ ਤਾਂ ਨਸ਼ੇ ਖਤਮ ਕਰਨ ਲਈ ਪੂਰੀ ਮੁਹਿੰਮ ਛੇੜੀ ਹੋਈ ਹੈ ਮੈਡਮ।
ਦੇਖੋ ਜੀ, ਮੁਹਿੰਮ ਜ਼ਰੂਰ ਛੇੜੀ ਹੋਈ ਆ, ਪਰ ਕਿਤੇ ਨਾ ਕਿਤੇ ਅਸੀਂ ਦੇਖਣ ਦੇ ਵਿੱਚ ਆਈਏ, ਪਰ ਇੱਕ ਨਾਮ ਬਹੁਤ ਵੱਡਾ ਮੁਹਿੰਮ ਦਾ, ਪਰ ਸਾਡਾ ਪ੍ਰਸ਼ਾਸਨ ਬਹੁਤ ਚਲੋ ਤਤਪਰ ਹੈ, ਦਿਨ ਰਾਤ ਆਪਣੀ ਡਿਊਟੀ ਦੇ ਦੌਰਾਨ ਵਿਚਾਰੇ ਕਰਦੇ ਆ, ਮਿਹਨਤ ਕਰਦੇ ਆ, ਪਰ ਸਰਕਾਰਾਂ ਜੇ ਅਸੀਂ ਦੇਖੀਏ ਉਸ ਹਿਸਾਬ ਦੇ ਉਸ ਤਰੀਕੇ ਨਾਲ ਨਹੀਂ ਪਹੁੰਚ ਕਰ ਰਹੀਆਂ ਜਿੱਥੇ ਸਾਨੂੰ ਨਸ਼ਿਆਂ ਨੂੰ ਬੰਦ ਕਰਨ ਦੀ ਜ਼ਰੂਰਤ ਆ। ਜਿੱਥੋਂ
ਉਹਨਾਂ ਲੋਕਾਂ ਦੀਆਂ ਪ੍ਰਾਪਰਟੀਆਂ ਨੂੰ ਜ਼ਬਤ ਕੀਤਾ ਜਾ ਰਿਹਾ ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਨੌਜਵਾਨ ਪੀੜ੍ਹੀ ਨੂੰ ਖਤਮ ਕਰਕੇ ਆਪਣੀਆਂ ਕੋਠੀਆਂ ਬਣਾ ਲਈਆਂ। ਉਸੇ ਕੋਠੀ ਦੀ ਲਈਏ ਕਿ ਬਠਿੰਡੇ ਦੇ ਵਿੱਚ ਇੱਕ ਕਾਂਸਟੇਬਲ ਵੀ ਪਕੜੀ ਗਈ ਹੈ, ਥਾਰ ਜੀਪ ਦੇ ਵਿੱਚੋਂ ਸਤਾਰਾਂ ਗ੍ਰਾਮ ਜਿਹੜਾ ਨਸ਼ਾ ਪਕੜਿਆ ਗਿਆ ਹੈ। ਰਸੂਖਦਾਰ ਹੋਣ ਕਰਕੇ ਪਹਿਲਾਂ ਬਚਦੀ ਰਹੀ ਹੈ, ਲੇਕਿਨ ਕਾਰਨ ਕੀ ਹੈ ਕਿ ਉਹਨਾਂ ਦੀ ਪ੍ਰਾਪਰਟੀ ਜਿਹੜੀ ਬਣੀ ਹੋਈ ਹੈ ਉਸ ਨੂੰ ਵੀ ਸੀਲ ਕਰਨਾ ਚਾਹੀਦਾ, ਉਸ ਤੇ ਵੀ ਪੀਲਾ ਪੰਜਾ ਚਲਾਉਣਾ ਚਾਹੀਦਾ।
ਦੇਖੋ ਜੀ, ਜਿਹੜੀ ਮੈਂ ਇਹ ਮਕਾਨ ਤੇ ਪ੍ਰਾਪਰਟੀਆਂ ਦੀ ਗੱਲ ਕਰਾਂ ਜੀ ਅੱਜ, ਕਿਉਂਕਿ ਉਹ ਉਹਨਾਂ ਦੇ ਮਕਾਨ ਢਾਹੇ ਗਏ ਨੇ ਜਿਹੜੇ ਬਿਲਕੁਲ ਗਰੀਬ ਸੀਗੇ, ਜਿੱਥੋਂ ਨਸ਼ਾ ਵੱਧ ਵਿਕਦਾ ਸੀ ਉਹਨਾਂ ਵੱਲ ਵੇਖਿਆ ਨਹੀਂ ਜਾ ਰਿਹਾ ਹੈਗਾ, ਕਿਉਂਕਿ ਉਹਨਾਂ ਨੂੰ ਲੋੜ ਆ ਜਿੱਥੋਂ ਵੱਡੀ ਸਮਗਲਰ ਆ ਰਹੀ ਆ।
ਵੱਡੇ ਮਗਰਮੱਛ ਬਚ ਰਹੇ ਨੇ, ਬਚ ਰਹੇ
ਉਹਨਾਂ ਜੀ ਵੱਡੇ ਮਗਰਮੱਛ ਬਚ ਗਏ, ਬਚ ਚੁੱਕੇ ਨੇ ਤੇ ਬਚੀ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਸਰਕਾਰਾਂ ਬਾਰੇ ਪਤਾ ਹੈ ਵੀ ਅਸੀਂ ਸਰਕਾਰਾਂ ਨੂੰ ਰੋਕਣਾ ਹੋਇਆ। ਕਿਹਦਾ ਮਕਾਨ ਢਾਇਆ? ਬਿਲਕੁਲ ਗਰੀਬ ਦਾ, ਜਿਹੜਾ ਨਸ਼ਾ ਕਰ ਰਿਹਾ ਅੱਜ, ਉਹਨਾਂ ਦਾ ਕੀ ਕਸੂਰ ਆ? ਪਰ ਜਿੱਥੋਂ ਆਉਂਦੀ ਆ ਡਰੱਗ ਮਨੀ ਕੁਝ ਵੀ ਆ, ਉਹਨੂੰ ਪਕੜਿਆ ਜਾਵੇ। ਜਿਵੇਂ ਸਾਡੀ ਭੈਣ ਦੀ ਗੱਲ ਕੀਤੀ ਆ ਤੁਸੀਂ, ਉਹ ਬੀਬਾ ਦੀ ਗੱਲ ਕੀਤੀ ਆ, ਇੱਕ ਪੰਜਾਬ ਪੁਲਿਸ ਦੇ ਇੱਕ ਬਹੁਤ ਸੋਹਣੀ ਧੀ ਦੀ ਜ਼ਿੰਮੇਵਾਰੀ ਹੋਣ ਦੇ ਨਾਤੇ ਉਹ ਖੁਦ ਡਰੱਗਸ ਦੇਖੋ, ਇਹ ਸਰਕਾਰ ਦੇ ਵਿੱਚ ਜੇ ਸਾਡੇ ਵਰਗੇ ਹੋਰ ਭੈਣ ਭਰਾ ਕੀ, ਸਾਡੀਆਂ ਭੈਣਾਂ ਕੀ ਸੇਫ ਨੇ, ਜਦੋਂ ਸਾਡੀ ਇੱਕ ਕੁੜੀਆਂ ਹੀ ਨਸ਼ੇ ਨੂੰ ਸਪਲਾਈ ਕਰਕੇ ਸਾਡੇ ਵੀਰਾਂ ਦੀਆਂ ਜ਼ਿੰਦਗੀਆਂ ਨੂੰ ਬਰਬਾਦ ਕਰ ਰਹੇ ਨੇ।
ਜ਼ਿੰਮੇਵਾਰ। ਬਹੁਤ ਬਹੁਤ ਮਿਹਰਬਾਨੀ ਮੈਡਮ, ਤੁਸੀਂ ਗੱਲਬਾਤ ਕੀਤੀ POSU-NAMA ਚੈਨਲ ਦੇ ਨਾਲ।
ਧੰਨਵਾਦ ਜੀ, ਤੁਹਾਡਾ ਚੈਨਲ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ, ਜਿਨ੍ਹਾਂ ਨੇ ਮੈਨੂੰ ਨਿਮਾਣੀ ਨੂੰ ਤੁਹਾਡੀ ਆਪਣੀ ਆਵਾਜ਼ ਬਣਾਇਆ।
ਕੀ ਬਾਤ ਹੈ, ਸ਼ੁਕਰੀਆ ਭੈਣ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ, ਸ਼ੁਕਰੀਆ ਜੀ, ਧੰਨਵਾਦ।
ਸੋ ਦੋਸਤੋ, ਬਹੁਤ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ ਕਮਲਜੀਤ ਨੇ, ਬਹੁਤ ਹੀ ਪਿਆਰੀਆਂ, ਬਹੁਤ ਹੀ ਪਿਆਰੀਆਂ। ਔਰ ਵੱਡੀ ਗੱਲ ਇੱਥੇ ਹੈ ਕਿ ਨਸ਼ਿਆਂ ਦੀ ਗੱਲ ਜਿਹੜੀ ਹੈ, ਬਾਬਾ ਸਾਹਿਬ ਦੀ ਜ਼ਿੰਦਗੀ ਦੀ ਗੱਲ ਕੀਤੀ ਹੈ। ਨੌਜਵਾਨ ਪੀੜ੍ਹੀ ਕਿਉਂ ਨਹੀਂ ਇਸ ਮੁਹਿੰਮ ਦੇ ਨਾਲ ਜੁੜ ਰਹੀ? ਨੌਜਵਾਨ ਪੀੜ੍ਹੀ ਕਿਉਂ ਨਹੀਂ ਵਕਤ ਕੱਢ ਰਹੀ ਬਾਬਾ ਸਾਹਿਬ ਦੇ ਜਨਮ ਦਿਨ ਤੇ? ਜੇ ਮੇਲਾ ਹੁੰਦਾ, ਇਹਨਾਂ ਨੇ ਕਿਹਾ ਜੇ ਮੇਲਾ ਹੁੰਦਾ ਤੇ ਤੇ ਭੀੜ ਦਾ ਪਤਾ ਨਹੀਂ ਲੱਗਣਾ ਸੀ, ਲੇਕਿਨ ਜਿਨ੍ਹਾਂ ਨੇ ਸਾਨੂੰ ਅਧਿਕਾਰ ਦਿੱਤੇ, ਅੱਜ ਜਦੋਂ ਉਹਨਾਂ ਨੂੰ ਯਾਦ ਕਰਦੇ ਆ ਤਾਂ ਗਿਣਤੀ ਦੇ ਹੀ ਪਰਸਨ ਹੁੰਦੇ ਨੇ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ।